ਮੇਰਾ ਨਾਮ ਗੁਰਜੰਟ ਸਿੰਘ ਗੁਰਜੰਟ ਸਿੰਘ ਪੰਚਾਇਤ ਸੈਕਟਰੀ ਬਲਾਕ ਪੱਟੀ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਪਿੰਡ ਸਭਰਾਂ ਦੇ ਵਿੱਚ ਪੰਚਾਇਤੀ ਬੋਲੀ?
ਸਭਰਾ ਦੀ ਜ਼ਮੀਨ ਦਾ ਜੀ, ਜਿਸ ਤਰ੍ਹਾਂ ਦਰਿਆ ਪਿਛਲੀ ਵਾਰ ਰੁੜ ਗਿਆ, ਉਹਦਾ ਕਰਕੇ ਜਿਹੜੀ ਐਤਕੀ ਹੈ ਲੋਕਾਂ 'ਚ ਉਹ ਚਾਹਤ ਹੈ ਨਹੀਂ ਜ਼ਮੀਨ ਲੈਣ ਦੀ। ਫਿਰ ਵੀ ਉਹਦੇ ਬਾਵਜੂਦ ਵੀ ਜਿਹੜੀ ਆ ਬੋਲੀ ਅਸ ਅੱਜ ਨੌ ਲੱਖ ਤਰਤਾਲੀ ਹਜ਼ਾਰ ਦੀ ਬੋਲੀ ਹੋ ਚੁੱਕੀ ਹੈ। ਅਗਲੀ ਤਰੀਕ ਜਿਹੜੀ ਉਹ ਮੰਗਲਵਾਰ ਰੱਖੀ ਗਈ ਦਸ ਵਜੇ, ਠੀਕ ਇਸੇ ਤਰ੍ਹਾਂ ਦਾ ਮੌਕਾ ਪਹਿਲਾਂ ਵੇਖਣ ਲੱਗੇ ਆ। ਬੋਲੀ ਤੋਂ ਬਾਅਦ ਬਾਅਦ 'ਚ ਰੱਖਿਆ ਸੀ ਸਾਰਾ ਪਲਾਨ। ਅੱਜ ਬਿਲਕੁਲ ਸਾਰਿਆਂ 'ਚ ਵਿਜ਼ਿਟ ਕੀਤਾ ਜਾਊ, ਕਿੰਨੇ ਕੀ ਬੀਜਿਆ, ਉਹ 'ਤੇ ਸਖਤ ਕਾਰਵਾਈ ਕੀਤੀ ਜਾਊ।
ਪਿੰਡ ਸਭਰਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਪੰਚਾਇਤੀ ਪੈਲੀ ਦੀ ਜ਼ਮੀਨ ਦੀ ਬੋਲੀ ਹੋਈ ਹੈ?
ਅਸੀਂ ਕਹਿੰਦੇ ਹਾਂ ਵੀ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਦਾ ਬਣਦਾ ਵਾ, ਉਸ ਤਰ੍ਹਾਂ ਤਰ੍ਹਾਂ ਦਿਓ। ਜੇ ਮਾੜੀ ਆ ਤੇ ਮਾੜੇ ਨੂੰ ਘੱਟ ਰੇਟ ਲਾ ਕੇ ਦਿਓ, ਜੇ ਚੰਗੇ ਤੇ ਚੰਗੀ ਚੰਗੀ ਨੂੰ ਚੰਗਾ ਰੇਟ ਲਾ ਕੇ ਦਿਓ। ਜਿਹੜੀ ਝੋਨੇ ਵਾਲੀ ਆ, ਉਹਨੂੰ ਝੋ- ਝੋਨੇ ਵਾਲਾ ਰੇਟ ਲਾਓ, ਜਿਹੜੀ ਬਰਾਨੀ ਉਹਨੂੰ ਬਰਾਨਾ ਰੇਟ ਲਾਓ।
ਹੂੰ।
ਜਿਹਦਾ ਮੈਂ ਖਾਸ ਕਹਿੰਦਾ ਮੇਰੇ ਪਾਰ ਵਾਲੇ ਵੀਰਾਂ ਨੂੰ, ਜਿਸ ਤਰ੍ਹਾਂ ਪੈਲੀ ਖਰਾਬ ਹੋਈ, ਉਹਨਾਂ ਨੂੰ ਉਹਨਾਂ ਨੂੰ ਬੰਦ ਰੇਟ ਤੇ ਪੈਲੀ ਘੱਟ ਤੋਂ ਘੱਟ ਬੰਦ ਰੇਟ ਦਿੱਤੀ ਜਾਵੇ, ਕਿਉਂਕਿ ਉਹਨਾਂ ਦੇ ਅੱਗੇ ਪਾਣੀ ਆਣ ਕੇ ਪੈਲੀਆਂ ਖਰਾਬ ਹੋਈਆਂ, ਫਿਰ ਉਹਨਾਂ ਬਣਾਈਆਂ ਤੇ ਦੁਬਾਰਾ ਫਿਰ ਦਰਿਆ ਦਾ ਕਿਹਦਾ ਫਿਰ ਪਾਣੀ ਨਹੀਂ ਆ ਜਾਣਾ।
ਕੀ ਕਹਿਣਾ ਚਾਹੋਗੇ ਹੁਣ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਇੱਕ ਬੰਦੇ ਨਗਰ ਰੱਖ ਕੇ ਜਿਸ ਤਰ੍ਹਾਂ ਕਿਸੇ ਦੀ ਪੈਲੀ ਉਸ ਹਿਸਾਬ ਨਾਲ ਪੈਲੀ ਵੇਚੀ ਜਾਵੇ। ਇਹ ਨਹੀਂ ਕਿ ਝੋਨੇ ਵਾਲਾ ਪੈਲੀ ਵਾਹੁੰਦਾ ਉਹਨੂੰ ਦਸ ਹਜ਼ਾਰ ਦਿੱਤੀ ਜਾਵੇ, ਗਲਤ ਗੱਲ ਆ।
ਅੱਜ ਹੀ ਸਾਡੇ ਪਿੰਡ ਸਭਰਾ ਦੀ ਜ਼ਮੀਨ ਬਹੁਤ ਖੁੱਲੀ ਹੈ ਜੀ। ਪੰਚਾਇਤ ਦੀ ਪੈਲੀ ਦੀ ਜਿਹੜੀ ਬੋਲੀ ਅੱਜ ਬਹੁਤ ਅਹ, ਅਹ, ਵਧੀਆ ਮਾਹੌਲ ਦੇ ਨਾਲ ਹੋਈ ਆ। ਪੂਰੀ ਜਿਹੜੀ ਆ ਲੋਕਾਂ ਨੇ ਆਪਦੀਆਂ ਬੋਲੀਆਂ ਦੇ ਦੇ ਕੇ ਆਪੋ ਆਪਣੀਆਂ ਵਾਹੀਆਂ ਜੀ। ਵੇਖੋ ਕਿੰਨੀ ਖੁਸ਼ਹਾਲੀ ਸਾਰਿਆਂ ਦੇ ਵਿੱਚ, ਕੋਈ ਲੜਾਈ ਕੋਈ ਝਗੜਾ ਨਹੀਂ ਸਾਡੇ ਹੈਗਾ ਜੀ। ਬਹੁਤ ਇਮਾਨਦਾਰੀ ਨਾਲ ਬੋਲੀ ਹੋਈ ਆ, ਸਿੱਧੇ ਆ ਕੇ ਕਟਾ ਕੇ ਲੋਕ ਆਪਦੀ ਕਰਦੇ ਆ। ਸਰਦਾਰ ਜੀ ਲਾਲਜੀਤ ਭੁੱਲਰ ਉਹਨਾਂ ਦੇ ਨਿਰਦੇਸ਼ਾਂ ਤੇ ਜਿਹੜੀ ਇਹ ਬੋਲੀ ਜਿਹੜੀ ਆ ਸਾਰੀ ਹੋਈ ਹੈ ਜੀ। ਡੀਡੀਪੀਓ, ਪੀਡੀਓ, ਪੰਚਾਇਤ ਸੈਕਟਰੀ ਮਤਲਬ ਸਾਰੇ ਆਏ ਆ ਜੀ ਇੱਥੇ।
ਸਰਦੂਲ ਸਿੰਘ ਸਰਦਾਰ। ਸਾਡੇ ਪਿੰਡ ਦੀ ਪੰਚਾਇਤੀ ਬੋਲੀ ਦਾ ਅੱਜ ਦੂਜਾ ਦਿਨ ਸੀ। ਪਹਿਲੇ ਦਿਨ ਵੀ ਕੁਝ ਪਲਾਟ ਹੋਏ ਆ, ਕੁਝ ਅੱਜ ਹੋਏ ਆ। ਇਹ ਬੋਲੀ ਮਾਨਯੋਗ ਡੀਡੀਪੀਓ ਸਾਹਿਬ, ਬੀਡੀਪੀਓ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਆ ਤੇ ਵਧੀਆ ਪ੍ਰੇਮ ਭਾਵ ਨਾਲ ਕਾਫੀ ਸਾਰੇ ਬੰਦਿਆਂ ਨੇ ਪਿਛਲੀ ਬੋਲੀ ਤੋਂ ਵੀਹ ਪਰਸੈਂਟ ਦਸ ਪਰਸੈਂਟ ਵਧਾ ਵਧਾ ਕੇ ਬੋਲੀਆਂ ਦਿੱਤੀਆਂ। ਚੰਗੇ ਵਧੀਆ ਮਾਹੌਲ 'ਚ ਬੋਲੀ ਹੋਈ।
ਇਹ ਜ਼ਮੀਨੀ ਜਿਹੜੀ ਪੰਚਾਇਤੀ ਜ਼ਮੀਨ ਹੈ, ਕਿੰਨੀ ਕੁ ਆ ਟੋਟਲ ਸਭਰਾਂ ਪਿੰਡ?
ਹਾਂਜੀ,
ਪੰਚਾਇਤੀ ਜ਼ਮੀਨ ਕਿੰਨੀ ਆ ਸਭਰਾਂ ਟੋਟਲ?
ਪੰਚਾਇਤੀ ਜ਼ਮੀਨ ਜਿਹਦੀ ਬੋਲੀ ਹੁੰਦੀ ਆ, ਉਹ ਕੋਈ ਸਵਾ ਤਿੰਨ ਸੌ ਪੱਚੀ ਕਿੱਲੇ ਥਾਂ ਤੇ ਹੁੰਦੀ ਆ।
ਹੂੰ।
ਬਾਕੀ ਕੁਝ ਰਕਬਾ ਖਰਾਬ ਆ, ਜਿਹੜੀ ਰੇਤਾ ਪਈ ਆ ਜਾਂ ਵਾਹਣ ਕੋਲਾ ਪਿਆ, ਉਹ ਜ਼ਮੀਨ ਦੀ ਬੋਲੀ ਨਹੀਂ ਹੁੰਦੀ। ਜਿਹੜੀ ਜ਼ਮੀਨ ਆ, ਉਹ ਪੰਜ ਸੌ ਕਿੱਲੇ ਤੋਂ ਉੱਪਰ ਹੈ ਜੀ। ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਆ ਕਿ ਜਿਹਦੇ ਕੋਲ ਵੀ ਪੰਚਾਇਤੀ ਜ਼ਮੀਨ ਵਗਦੀ ਆ, ਉਹ ਪੰਚਾਇਤੀ ਜ਼ਮੀਨ ਨੂੰ ਵਾਹੁਣ ਤੋਂ ਪਹਿਲਾਂ ਗ੍ਰਾਮ ਪੰਚਾਇਤ ਸਭਰਾ ਕੋਲੇ ਆਪਣੀ ਪਰਚੀ ਲਵੇ, ਪੈਸੇ ਜਮ੍ਹਾਂ ਕਰਾਵੇ, ਬੋਲੀ ਕਰਾਵੇ, ਫਿਰ ਉਹਨੂੰ ਵਾਹੀ ਵਾਹੀ ਲਈ ਵਰਤੇ। ਤੇ ਜਿਹੜੇ ਰਹਿੰਦੇ ਆ ਬੰਦੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਛੇਤੀ ਤੋਂ ਛੇਤੀ ਉਹ ਪੰਚਾਇਤੀ ਪੈਲੀ ਦੀ ਬੋਲੀ ਕਰਵਾ ਕੇ ਪੈਲੀ ਦੀ ਵਰਤੋਂ ਕਰਨ।
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਹਲਕਾ ਪੱਟੀ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਪੰਚਾਇਤੀ ਪੈਲੀ ਦੀ ਇੱਥੇ ਬੋਲੀ ਹੋਈ ਹੈ ਸਭਰਾਂ?
ਅੱਜ ਜੀ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਵਾ, ਦੂਜਾ ਦਿਨ ਆ ਬੋਲੀ ਦਾ, ਤੇ ਬਹੁਤ ਵਧੀਆ ਨਿਰਪੱਖ ਬੋਲੀ ਹੋ ਰਹੀ ਆ।
ਵੱਧ ਚੜ੍ਹ ਕੇ ਵੀਰਾਂ ਨੇ ਪੈਲੀ ਅੱਜ ਬੋਲੀ ਵਿੱਚ ਕੀਤੀ ਹੈ ਤੇ ਬਹੁਤ ਵਧੀਆ ਸ਼ਲਾਘਾਯੋਗ ਆ ਵੀ ਜਿਹੜਾ ਪੈਸੇ ਦੇ ਕੇ ਸਰਕਾਰ ਨੂੰ, ਉਹ ਪਿੰਡ 'ਚ ਹੀ ਪੈਸਾ ਲੱਗਣਾ, ਵਿਅਰਥ ਤਾਂ ਜਾਣਾ ਨਹੀਂ ਕਿਤੇ ਵੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਮੇਰੇ ਵੀਰਾਂ ਨੂੰ, ਜਿਨ੍ਹਾਂ ਨੇ ਪਿਛਲੀ ਵਾਰ ਪਲਾਟ ਨਹੀਂ ਕਟਾਏ, ਉਹਨਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਕਿ ਐਤਕਾਂ ਪਲਾਟ ਜ਼ਰੂਰ ਕਟਾਓ, ਇਹ ਅਪੀਲ ਆ। ਅਸੀਂ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਨਿਰਪੱਖ ਬੋਲੀ ਕਰਵਾਉਣ ਦੇ ਹੁਕਮ ਦਿੱਤੇ ਆ। ਐਤਕਾਂ ਕੋਈ ਵਿੱਚ ਉਹਨਾਂ ਨੇ ਆਪ ਇਹ ਗੱਲ ਦਾ ਸਾਨੂੰ ਕਿਹਾ ਵੀ ਕੋਈ ਵਿੱਚ ਵਿਚੋਲਾ ਨਾ ਪਾਵੇ, ਸਿੱਧੀ ਆ ਕੇ ਪਰਚੀ ਕਟਾਵੇ। ਅੱਗੇ ਨਹੀਂ ਤੇ ਬਹੁਤ ਧੋਖੇ ਹੁੰਦੇ ਰਹੇ ਆ। ਐਤਕਾਂ ਉਹ ਧੋਖੇ ਤੋਂ ਬਚਾਉਣ ਲਈ ਮੰਤਰੀ ਸਾਹਿਬ ਨੇ ਬਹੁਤ ਵਧੀਆ ਸਾਨੂੰ ਤਰੀਕੇ ਨਾਲ ਸਮਝਾਇਆ।